ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਮੱਸਿਆ ਵਾਲੇ ਦਿਨ ਦਾ ਇਹ ਇੱਕ ਖਾਸ ਉਪਾਅ ਲੈ ਕੇ ਆਏ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਵੀ ਕੋਈ ਖਾਸ ਦਿਨ ਆਉਂਦਾ ਹੈ ਤਾਂ ਅਸੀਂ ਤੁਹਾਡੇ ਲਈ ਇੱਕ ਖਾਸ ਤੇ ਛੋਟਾ ਜਿਹਾ ਘਰੇਲੂ ਉਪਾਅ ਜ਼ਰੂਰ ਲੈ ਕੇ ਆਉਣੇ ਆ ਆਪਣੀਆਂ ਵੀਡੀਓ ਦੇ ਰਾਹੀਂ। ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜਿਵੇਂ ਜਿਵੇਂ ਮੱਸਿਆ ਆਉਂਦੀ ਹੈ ਸਾਨੂੰ ਬਹੁਤ ਅਜੀਬ ਲੱਗਣਾ ਸ਼ੁਰੂ ਹੋ ਜਾਂਦਾ ਹੈ। ਕਹਿਣ ਦਾ ਭਾਵ ਕਿ ਸਾਡੇ ਨਾਲ ਕੁਝ ਗਲਤ ਹੋਣਾ ਸ਼ੁਰੂ ਹੋ ਜਾਂਦਾ ਹੈ ਜਾਂ ਸਾਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਜਾਂ ਫਿਰ ਸਾਨੂੰ ਅਚਾਨਕ ਹੀ ਬਹੁਤ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਕਲਾ ਕਲੇਸ਼ ਬਣੀ ਰਹਿੰਦੀ ਹੈ, ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਹ ਸਭ ਚੀਜ਼ਾਂ ਉਹਨਾਂ ਦੇ ਨਾਲ ਮੱਸਿਆ ਆਉਣ ਤੋਂ ਕੁਝ ਦਿਨ ਪਹਿਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਦੋਂ ਅਸੀਂ ਗੁੱਸੇ ਦੇ ਵਿੱਚ ਹੁੰਨੇ ਆ ਤੇ ਗੁੱਸੇ ਦੇ ਵਿੱਚ ਜੇਕਰ ਅਸੀਂ ਕੋਈ ਫੈਸਲਾ ਕਰਨਾ ਚਾਹੁੰਦੇ ਆ ਤੇ ਸਾਨੂੰ ਇਹ ਹੁੰਦਾ ਹੈ ਕਿ ਇਹ ਸਾਡਾ ਫੈਸਲਾ ਵੀ ਗਲਤ ਹੀ ਹੋਵੇਗਾ, ਜਿਸ ਕਰਕੇ ਸਾਡੇ ਘਰ ਦੇ ਵਿੱਚ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਪੂਰੀ ਤਰ੍ਹਾਂ ਨੈਗੇਟਿਵਿਟੀ ਕੀ ਇਹ ਫੈਲ ਜਾਂਦੀ ਹੈ। ਜੇਕਰ ਤੁਹਾਡੇ ਨਾਲ ਵੀ ਸਾਧ ਸੰਗਤ ਜੀ ਇਸ ਤਰੀਕੇ ਦੇ ਨਾਲ ਹੋ ਰਿਹਾ ਹੈ ਤਾਂ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਡੇ ਲਈ ਦੋ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਹਨਾਂ ਦੋ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਜੇਕਰ ਮੱਸਿਆ ਆਉਣ ਤੋਂ ਪਹਿਲਾਂ ਜਾਂ ਮੱਸਿਆ ਵਾਲੇ ਦਿਨ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕਿਸੇ ਪਰਿਵਾਰਿਕ ਮੈਂਬਰ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ ਤਾਂ ਉਹ ਤੁਹਾਨੂੰ ਕਦੇ ਵੀ ਨਹੀਂ ਆਵੇਗੀ ਇਹ ਦੋ ਉਪਾਅ ਕਰਨ ਦੇ ਨਾਲ। ਇਹਨਾਂ ਉਪਾਅ ਨੂੰ ਕਰਨ ਦਾ ਇੱਕ ਹੋਰ ਵੀ ਸਾਨੂੰ ਬਹੁਤ ਵੱਡਾ ਫਾਇਦਾ ਹੋਵੇਗਾ ਕਿ ਸਾਡੀਆਂ ਜੋ ਵੀ ਮਨ ਦੀਆਂ ਇੱਛਾ ਹੋਣਗੀਆਂ, ਜੋ ਸਾਡੀਆਂ ਮਨੋਕਾਮਨਾਵਾਂ ਹੋਣਗੀਆਂ, ਉਹ ਸਾਰੀਆਂ ਹੀ ਪੂਰੀਆਂ ਹੋਣਗੀਆਂ। ਤੁਸੀਂ ਜੋ ਮੰਗੋਗੇ ਉਹੀ ਤੁਹਾਨੂੰ ਮਿਲੇਗਾ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਣਾ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਹ ਜੋ ਉਪਾਅ ਤੁਹਾਨੂੰ ਸਾਧ ਸੰਗਤ ਜੀ ਅਸੀਂ ਦੱਸਣ ਲੱਗੇ ਹਾਂ, ਇਸ ਉਪਾਅ ਨੂੰ ਮੱਸਿਆ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਜੋ ਰਾਤ ਹੋਵੇਗੀ ਤੁਸੀਂ ਉਸ ਸਮੇਂ ਵੀ ਕਰ ਸਕਦੇ ਹੋ ਤੇ ਜਾਂ ਫਿਰ ਇਸ ਉਪਾਅ ਨੂੰ ਤੁਸੀਂ ਮੱਸਿਆ ਵਾਲੇ ਦਿਨ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਤੇ ਰਾਤ ਨੌ ਵਜੇ ਤੋਂ ਪਹਿਲਾਂ ਪਹਿਲਾਂ। ਜੇਕਰ ਸਵੇਰ ਦੇ ਸਮੇਂ ਨਹੀਂ ਕਰ ਸਕਦੇ ਤਾਂ ਰਾਤ ਦੇ ਨੌ ਤੋਂ ਪਹਿਲਾਂ ਕਿਸੇ ਵੀ ਸਮੇਂ ਤੁਸੀਂ ਦਿਨ ਦੇ ਵਿੱਚ ਇਸ ਉਪਾਅ ਨੂੰ ਮੱਸਿਆ ਵਾਲੇ ਦਿਨ ਤੁਸੀਂ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਨੇ ਇੱਕ ਵਾਈਟ ਪੇਪਰ ਲੈਣਾ ਜੋ ਬਿਲਕੁਲ ਹੀ ਖਾਲੀ ਹੋਵੇਗਾ ਤੇ ਉਸ ਦੇ ਉੱਪਰ ਤੁਹਾਡੇ ਮਨ ਦੀਆਂ ਜੋ ਵੀ ਤਿੰਨ ਇੱਛਾਵਾਂ ਹੋਣਗੀਆਂ ਉਹ ਲਿਖਣੀਆਂ ਨੇ। ਉਹਨਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਲਿਖਣਾ ਹੈ ਜਿਵੇਂ ਤੁਹਾਡਾ ਮੰਨ ਲਓ ਕਿ ਵਿਆਹ ਨਹੀਂ ਹੋ ਰਿਹਾ ਤੇ ਤੁਸੀਂ ਉਸ ਨੂੰ ਇਸ ਤਰ੍ਹਾਂ ਨਹੀਂ ਲਿਖਣਾ ਕਿ ਮੇਰਾ ਵਿਆਹ ਨਹੀਂ ਹੋ ਰਿਹਾ, ਤੁਸੀਂ ਇਸ ਤਰ੍ਹਾਂ ਲਿਖਣਾ ਹੈ ਕਿ ਮੇਰਾ ਵਿਆਹ ਹੋ ਗਿਆ ਹੈ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂ, ਮੈਂ ਆਪਣੀ ਲਾਈਫ ਪਾਰਟਨਰ ਦੇ ਨਾਲ ਬਹੁਤ ਜ਼ਿਆਦਾ ਖੁਸ਼ ਹਾਂ, ਖੁਸ਼ ਰਹਿ ਰਹੀ ਹਾਂ ਜਾਂ ਰਹਿ ਰਿਹਾ। ਤੇ ਦੂਸਰੀ ਇੱਛਾ, ਜਿਵੇਂ ਤੁਹਾਨੂੰ ਪੈਸਿਆਂ ਦੇ ਸੰਬੰਧੀ ਪ੍ਰੋਬਲਮ ਏ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਸ ਦੇ ਲਈ ਤੁਸੀਂ ਇਹ ਲਿਖ ਸਕਦੇ ਹੋ ਕਿ ਮੇਰੇ ਕੋਲ ਬਹੁਤ ਜ਼ਿਆਦਾ ਪੈਸਾ ਆ ਗਿਆ ਹੈ, ਪੈਸਿਆਂ ਦੀ ਜੋ ਮੇਰੀ ਪ੍ਰੋਬਲਮ ਸੀ ਉਹ ਦੂਰ ਹੋ ਗਈ ਏ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਾਂ। ਜਾਂ ਫਿਰ ਤੁਸੀਂ ਆਪਣੀ ਜੌਬ ਨੂੰ ਲੈ ਕੇ ਲਿਖ ਸਕਦੇ ਹੋ ਕਿ ਮੇਰੀ ਪ੍ਰਮੋਸ਼ਨ ਹੋ ਚੁੱਕੀ ਏ, ਮੈਨੂੰ ਬਹੁਤ ਵਧੀਆ ਜੌਬ ਮਿਲ ਗਈ ਏ ਤੇ ਆਫਿਸ ਦੇ ਵਿੱਚ ਮੇਰੀ ਕਾਫੀ ਰਿਸਪੈਕਟ ਏ, ਮੇਰੀ ਸੈਲਰੀ ਵੀ ਵੱਧ ਚੁੱਕੀ ਏ। ਇਸ ਤਰ੍ਹਾਂ ਦੇ ਤੁਹਾਨੂੰ ਹਿੰਟ ਦਿੱਤੇ ਨੇ। ਤੁਹਾਡੀ ਜੋ ਵੀ ਇੱਛਾ ਏ, ਜੋ ਵੀ ਮਨੋਕਾਮਨਾ ਏ, ਉਹਨੂੰ ਇਸ ਤਰੀਕੇ ਦੇ ਨਾਲ ਲਿਖਣਾ ਹੈ ਪ੍ਰੈਜ਼ੈਂਟ ਦੇ ਵਿੱਚ। ਇਹ ਨਹੀਂ ਲਿਖਣਾ ਕਿ ਮੇਰਾ ਹੋਇਆ ਨਹੀਂ, ਇਹ ਨਹੀਂ ਲਿਖਣਾ, ਇਹ ਲਿਖਣਾ ਹੈ ਕਿ ਹੋ ਚੁੱਕਾ ਏ, ਹੋ ਰਿਹਾ ਏ, ਮੈਂ ਬਹੁਤ ਵਧੀਆ ਖੁਸ਼ ਰਹਿ ਰਿਹਾ। ਕਹਿਣ ਦਾ ਭਾਵ ਤਾਂ ਇਹੀ ਹੈ ਸਾਧ ਸੰਗਤ ਜੀ ਕਿ ਜਿਹੜੀਆਂ ਵੀ ਤੁਹਾਡੀਆਂ ਤਿੰਨ ਇੱਛਾਵਾਂ ਹੋਣਗੀਆਂ ਉਹਨਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਲਿਖਣਾ ਹੈ ਕਿ ਉਹ ਤੁਹਾਡੀਆਂ ਪੂਰੀਆਂ ਹੋ ਚੁੱਕੀਆਂ ਨੇ। ਇਹ ਤਿੰਨ ਆਪਣੀਆਂ ਇੱਛਾਵਾਂ ਲਿਖਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਉਸ ਪੇਪਰ ਨੂੰ ਜਾਂ ਤਾਂ ਦੀਵੇ ਦੇ ਨਾਲ ਦੀਵੇ ਦੇ ਵਿੱਚ ਰੱਖ ਕੇ ਮਿੱਟੀ ਦਾ ਦੀਵਾ ਲੈ ਕੇ ਉਸ ਦੇ ਵਿੱਚ ਜਾਂ ਫਿਰ ਕਿਸੇ ਕਟੋਰੀ ਜਾਂ ਫਿਰ ਪਲੇਟ ਦੇ ਵਿੱਚ ਰੱਖ ਕੇ ਉਸ ਕਾਗਜ਼ ਨੂੰ, ਪੇਪਰ ਨੂੰ ਜਿਸ ਦੇ ਉੱਪਰ ਤੁਸੀਂ ਆਪਣੀਆਂ ਇੱਛਾਵਾਂ ਲਿਖੀਆਂ ਹੋਣਗੀਆਂ, ਉਹਨਾਂ ਨੂੰ ਤੁਸੀਂ ਜਲਾ ਦੇਣਾ ਹੈ। ਤੇ ਜਲਾਉਣ ਤੋਂ ਬਾਅਦ ਦੇ ਵਿੱਚ ਜੋ ਉਸ ਪੇਪਰ ਦੀ ਰਾਖ ਬਣੀ ਹੋਵੇਗੀ ਉਸ ਨੂੰ ਤੁਸੀਂ ਫੂਕ ਮਾਰ ਕੇ ਉਡਾ ਦੇਣਾ ਹੈ। ਆਪਣੇ ਘਰ ਦਾ ਜੋ ਵਿਹੜਾ ਹੈ ਉੱਥੇ ਖੜ੍ਹ ਕੇ ਤੁਸੀਂ ਫੂਕ ਮਾਰ ਕੇ ਉਡਾਉਣਾ ਹੈ ਤੇ ਕਿਹੜੀ ਦਿਸ਼ਾ ਦੇ ਵਿੱਚ ਖੜਨਾ ਹੈ, ਇਸ ਉਪਾਅ ਦੇ ਵਿੱਚ ਦਿਸ਼ਾ ਦਾ ਕੋਈ ਪ੍ਰੋਬਲਮ ਨਹੀਂ, ਤੁਸੀਂ ਕਿਸੇ ਵੀ ਦਿਸ਼ਾ ਦੇ ਵਿੱਚ ਖੜ੍ਹ ਕੇ ਇਸ ਨੂੰ ਫੂਕ ਮਾਰ ਕੇ ਉਡਾ ਸਕਦੇ ਹੋ।
ਤੇ ਤੁਸੀਂ ਫੂਕ ਮਾਰਦੇ ਹੋਏ ਇਹ ਚੀਜ਼ ਆਪਣੇ ਮਨ ਦੇ ਵਿੱਚ ਬੋਲਣੀ ਹੈ ਕਿ ਹੇ ਯੂਨੀਵਰਸ, ਮੇਰੀਆਂ ਜੋ ਵੀ ਇੱਛਾਵਾਂ ਨੇ, ਇਹ ਮੇਰੀਆਂ ਮਨੋਕਾਮਨਾ ਨੇ, ਇਹਨਾਂ ਨੂੰ ਮੈਂ ਤੁਹਾਡੇ ਉੱਪਰ ਛੱਡਿਆ ਏ ਤੇ ਹੁਣ ਤੁਸੀਂ ਮੇਰੀਆਂ ਇਹਨਾਂ ਇੱਛਾਵਾਂ ਨੂੰ ਪੂਰਾ ਕਰਨਾ ਹੈ ਤੇ ਮੈਨੂੰ ਆਸ ਹੈ ਕਿ ਤੁਸੀਂ ਮੇਰੀਆਂ ਇਹ ਇੱਛਾਵਾਂ ਤੇ ਮਨੋਕਾਮਨਾ ਪੂਰੀ ਪੂਰੀਆਂ ਕਰੋਗੇ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲਦਾ ਹੈ ਤੇ ਜਲਦੀ ਤੋਂ ਜਲਦੀ ਮਿਲਦਾ ਹੈ। ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਮੱਸਿਆ ਦੇ ਦਿਨ ਕਰੋਗੇ, ਤੁਹਾਨੂੰ ਰਿਜ਼ਲਟ ਆਪਣੇ ਆਪ ਹੀ ਦੇਖਣ ਨੂੰ ਪਤਾ ਲੱਗ ਜਾਵੇਗਾ। ਇਹ ਸੀ ਉਹ ਪਹਿਲਾ ਉਪਾਅ। ਇਸ ਨੂੰ ਬੜੇ ਸੌਖੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਇੱਕ ਰੁਪਏ ਦਾ ਖਰਚਾ ਵੀ ਨਹੀਂ ਹੋਵੇਗਾ। ਤੁਸੀਂ ਘਰ ਬੈਠੇ ਹੀ ਇਸ ਉਪਾਅ ਨੂੰ ਬੜੇ ਸੌਖੇ ਤਰੀਕੇ ਦੇ ਨਾਲ ਕਰ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਦੂਸਰਾ ਉਪਾਅ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਨੇ ਥੋੜ੍ਹਾ ਜਿਹਾ ਆਟਾ ਗੁੰਨ ਲੈਣਾ ਹੈ ਤੇ ਉਸ ਆਟੇ ਦਾ ਤੁਸੀਂ ਇੱਕ ਛੋਟਾ ਜਿਹਾ ਦੀਵਾ ਬਣਾਉਣਾ ਹੈ। ਦੀਵਾ ਬਣਾ ਕੇ ਉਸ ਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਪਾ ਲੈਣਾ ਹੈ ਤੇ ਬੱਤੀ ਤੇ ਇੱਕ ਚੁਟਕੀ ਥੋੜ੍ਹੀ ਜਿਹੀ ਤੁਸੀਂ ਹਲਦੀ ਪਾ ਲੈਣੀ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਦੀਵੇ ਨੂੰ ਚੁੱਕ ਕੇ ਆਪਣੇ ਘਰ ਦੇ ਕਿਸੇ ਵੀ ਕੋਨੇ ਤੇ ਜਾ ਕੇ ਲੈ ਜਾਓ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਹੱਥ ਦੇ ਵਿੱਚ ਗਿਆਰਾਂ ਲੌਂਗ ਲੈਣੇ ਨੇ। ਸੌਰੀ, ਤੁਸੀਂ ਅੱਠ ਲੌਂਗ ਲੈਣੇ ਨੇ। ਅੱਠ ਲੌਂਗ ਲੈਣ ਤੋਂ ਬਾਅਦ ਜਿਹੜੀਆਂ ਵੀ ਤੁਹਾਡੀਆਂ, ਤੁਸੀਂ ਅੱਠ ਲੌਂਗ ਵੀ ਲੈ ਸਕਦੇ ਹੋ ਤੇ ਗਿਆਰਾਂ ਲੌਂਗ ਵੀ ਲੈ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ। ਲੌਂਗ ਫੁੱਲ ਵਾਲੇ ਹੋਣੇ ਚਾਹੀਦੇ ਨੇ ਤੇ ਤੁਸੀਂ ਇਹਨਾਂ ਲੌਂਗ ਨੂੰ ਪਹਿਲਾਂ ਹੱਥ ਦੇ ਵਿੱਚ ਲੈਣਾ ਹੈ ਤੇ ਲੈ ਕੇ ਜੋ ਵੀ ਤੁਹਾਡੀਆਂ ਇੱਛਾ ਨੇ, ਜੋ ਤੁਹਾਡੀਆਂ ਮਨੋਕਾਮਨਾ ਨੇ, ਉਹ ਤੁਸੀਂ ਆਪਣੇ ਮਨ ਦੇ ਵਿੱਚ ਬੋਲ ਦੇਣੀਆਂ ਨੇ। ਉਹ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਇਹਨਾਂ ਲੌਂਗ ਨੂੰ ਉਸ ਦੀਵੇ ਦੇ ਵਿੱਚ ਹੀ ਪਾ ਦੇਣਾ। ਦੀਵੇ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਇਸ ਦੀਵੇ ਨੂੰ ਜਗਾ ਦੇਣਾ ਹੈ ਤੇ ਦੀਵੇ ਨੂੰ ਜਦੋਂ ਵੀ ਤੁਸੀਂ ਜਗਾਓਗੇ, ਇਸ ਦੀਵੇ ਨੂੰ ਜਗਾਉਣ ਦੇ ਨਾਲ ਇੱਕ ਗੱਲ ਸਾਧ ਸੰਗਤ ਜੀ, ਜੇਕਰ ਇਸ ਉਪਾਅ ਨੂੰ ਤੁਸੀਂ ਮੱਸਿਆ ਤੋਂ ਪਹਿਲਾਂ ਰਾਤ ਦੇ ਸਮੇਂ ਕਰ ਰਹੇ ਹੋ ਤਾਂ ਤੁਸੀਂ ਇਸ ਦੀਵੇ ਨੂੰ ਅਗਲੇ ਦਿਨ ਤੱਕ ਜੇ ਜਗ ਰਿਹਾ ਤਾਂ ਜਗਦਾ ਰਹਿਣ ਦਿਓ। ਤੁਸੀਂ ਇਸ ਦੀਵੇ ਨੂੰ ਜਗਾ ਕੇ ਤੁਸੀਂ ਨੇ ਦੇਖਣਾ ਨਹੀਂ ਹੈ, ਇਸ ਨੂੰ ਜਗਣ ਦਿਓ। ਤੁਸੀਂ ਆਪਣਾ ਕੰਮਕਾਰ ਜੋ ਵੀ ਕਰਨਾ ਹੈ ਉਹ ਤੁਸੀਂ ਕਰ ਸਕਦੇ ਹੋ। ਤੇ ਇਸ ਤਰ੍ਹਾਂ ਸਾਧ ਸੰਗਤ ਜੀ ਦੀਵਾ ਜਦੋਂ ਜਗਣ ਤੋਂ ਬਾਅਦ ਵਿੱਚ ਵੱਧ ਜਾਂਦਾ ਏ, ਬੁਝ ਜਾਂਦਾ ਏ, ਤਾਂ ਤੁਸੀਂ ਜਿਹੜੀ ਦੀਵੇ ਦੇ ਵਿੱਚ ਬੱਤੀ ਬਚੀ ਹੋਵੇਗੀ ਉਸ ਨੂੰ ਕਿਸੇ ਗਮਲੇ ਦੀ ਮਿੱਟੀ ਦੇ ਵਿੱਚ ਤੁਸੀਂ ਦੱਬ ਸਕਦੇ ਹੋ। ਤੇ ਜੋ ਆਟਾ ਹੋਵੇਗਾ ਦੀਵੇ ਦਾ, ਦੀਵਾ ਬਣਾਇਆ ਸੀ ਆਟੇ ਦਾ, ਉਸ ਨੂੰ ਤੁਸੀਂ ਗੋਲ-ਗੋਲ ਕਰਕੇ ਬਣਾ ਲੈਣਾ ਇੱਕ ਪੇੜੇ ਦੀ ਤਰ੍ਹਾਂ। ਉਸ ਨੂੰ ਇੱਕ ਗੋਲ ਆਕਾਰ ਦੇ ਵਿੱਚ ਬਣਾ ਕੇ ਉਸ ਦੇ ਵਿੱਚ ਜਾਂ ਤੁਸੀਂ ਸ਼ੱਕਰ ਜਾਂ ਚੀਨੀ ਬਣਾ ਕੇ ਉਸ ਦਾ ਤੁਸੀਂ ਆਟਾ ਬਣਾ ਸਕਦੇ ਹੋ। ਆਟੇ ਕਹਿਣ ਦਾ ਭਾਵ ਕਿ ਉਸ ਦੇ ਵਿੱਚ ਤੁਸੀਂ ਮਿੱਠਾ ਮਿਕਸ ਕਰਨਾ ਹੈ, ਸ਼ੱਕਰ ਚੀਨੀ ਕਿਸੇ ਵੀ ਤਰੀਕੇ ਤੁਸੀਂ ਮਿਕਸ ਕਰ ਸਕਦੇ ਹੋ।
ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਜਾਂ ਘਰ ਤੋਂ ਬਾਹਰ ਕੋਈ ਵੀ ਦਰਖਤ ਹੋਵੇਗਾ ਤੇ ਉਹ ਦਰਖਤ ਦੇ ਜੋ ਵੀ ਮਿੱਟੀ ਹੋਵੇਗੀ ਪੇੜ ਦੀ, ਉਸ ਦੇ ਤੁਸੀਂ ਨੀਚੇ ਇਸ ਨੂੰ ਦਬਾ ਕੇ ਆ ਜਾਣਾ। ਬਸ ਇੰਨਾ ਹੀ ਤੁਸੀਂ ਨੇ ਕਰਨਾ ਹੈ। ਪਰ ਇਸ ਗੱਲ ਦਾ ਤੁਸੀਂ ਸਾਧ ਸੰਗਤ ਜੀ ਇੱਕ ਧਿਆਨ ਜ਼ਰੂਰ ਰੱਖਣਾ ਹੈ ਕਿ ਇਸ ਨੂੰ ਜਦੋਂ ਤੁਸੀਂ ਕਰਨਾ ਹੈ, ਤੁਸੀਂ ਜਾਂ ਤਾਂ ਮੱਸਿਆ ਵਾਲੇ ਦਿਨ ਤੋਂ ਪਹਿਲਾਂ ਵਾਲੀ ਜਿਹੜੀ ਰਾਤ ਹੋਵੇਗੀ ਉਸ ਦਿਨ ਕਰ ਸਕਦੇ ਹੋ, ਜਾਂ ਫਿਰ ਮੱਸਿਆ ਵਾਲੇ ਦਿਨ ਦੀ ਨੌ ਵਜੇ ਵਾਲੇ ਦਿਨ ਨੌ ਵਜੇ ਤੋਂ ਪਹਿਲਾਂ, ਰਾਤ ਦੇ ਨੌ ਵਜੇ ਤੋਂ ਪਹਿਲਾਂ ਪਹਿਲਾਂ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਜੇਕਰ ਤੁਸੀਂ ਇਹ ਦੋ ਉਪਾਅ ਵਿਸ਼ਵਾਸ ਦੇ ਨਾਲ ਕਰ ਲੈਂਦੇ ਹੋ ਤਾਂ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ, ਮਨੋਕਾਮਨਾ ਪੂਰੀਆਂ ਹੋ ਜਾਣਗੀਆਂ ਤੇ ਤੁਹਾਨੂੰ ਇਸ ਦੇ ਨਾਲ ਰਿਜ਼ਲਟ ਵੀ ਬਹੁਤ ਵਧੀਆ ਮਿਲਣਗੇ। ਪਰ ਜਦੋਂ ਵੀ ਤੁਸੀਂ ਕਿਸੇ ਵੀ ਉਪਾਅ ਨੂੰ ਕਰਦੇ ਹੋ ਤਾਂ ਸਾਧ ਸੰਗਤ ਜੀ ਉਸ ਉਪਾਅ ਨੂੰ ਕਰਨ ਦੇ ਸਮੇਂ ਤੁਹਾਡਾ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਵਿਸ਼ਵਾਸ ਤੋਂ ਬਿਨਾਂ ਕੋਈ ਵੀ ਕੰਮ ਜੇਕਰ ਅਸੀਂ ਕਰਦੇ ਹਾਂ ਉਹ ਅਧੂਰਾ ਹੀ ਰਹਿ ਜਾਂਦਾ ਹੈ ਤੇ ਉਸ ਦੇ ਵਿੱਚ ਸਾਨੂੰ ਹਮੇਸ਼ਾ ਅਸਫਲਤਾ ਹੀ ਮਿਲਦੀ ਹੈ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਦੋ ਛੋਟੇ-ਛੋਟੇ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਇਹਨਾਂ ਨੂੰ ਜ਼ਰੂਰ ਇੱਕ ਵਾਰ ਕਰਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਤੇ ਇਸ ਤਰ੍ਹਾਂ ਦੀਆਂ ਹੋਰ ਸਾਡੀਆਂ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੀਆਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।